Waheguru ji ਕਾ ਖਾਲਸਾ, waheguru ਜੀ ਕੀ ਫਤਿਹ। Greetings of the day. I am Aarti from class 3rd. I am going to speak few lines in the form of a poem to show that I love my school. I love my school. It's fun each day. We learn, we laugh, we read, we play. My classroom is bright with books and art. I carry my bag with a happy heart. My teachers are kind. They help me grow. They teach me all I need to know. We friends around, I am never sad. We share our things and make each other glad. We sing new songs, we count, we write. We dream big dreams to reach every height. From morning bell to end of the day, in my school, I love to stay. It's a place so cool with every rule. I proudly say I love my school. I proudly say I love my school. Thank you. Have a nice day.
Thank you, clapping. ਆ ਆਰਤੀ ਨੇ ਜੀ ਲਿਖੀ ਹੋਈ ਆ। ਆਰਤੀ ਦੀ ਰਾਈਟਿੰਗ ਦੇਖੋ ਕਿੰਨੀ।
Oh,
ਫਿਰ ਵੀ ਮੈਮ ਜੀ ਤੇ ਬਣਾ ਦੀ ਸੀ।
ਤੇ ਇਹ ਸਾਡੀ ਆਰਤੀ ਨੇ ਜੋ ਅੱਜ ਬੋਲ ਕੇ ਸੁਣਾਇਆ ਇੰਗਲਿਸ਼ ਦੇ ਵਿੱਚ, ਪਤਾ ਨਹੀਂ ਸਾਨੂੰ ਅੰਗਰੇਜ਼ੀ ਆਉਂਦੀ ਨਹੀਂ ਕਰਕੇ ਤਾਂ ਸਾਨੂੰ ਬਹੁਤ ਵੱਡੀ ਲੱਗੀ ਗੱਲ ਵੀ ਸਾਡੀ ਕੁੜੀ ਅੰਗਰੇਜ਼ੀ 'ਚ ਬੋਲਣ ਲੱਗ ਗਈ, ਸਪੀਚ ਦੇਣ ਲੱਗ ਗਈ ਆ। ਤੇ ਸ਼ਾਇਦ ਸੱਚੇ ਪਾਤਸ਼ਾਹ waheguru ਨੇ ਇਸ ਧੀ ਨੂੰ ਸਾਡੀ ਨੂੰ ਕੋਈ ਸਪੈਸ਼ਲੀ ਐਜੂਕੇਟ ਕਰਕੇ ਭੇਜਿਆ, ਕਿਉਂਕਿ ਇਹ ਜੋਗੀ ਸਮੁਦਾਇ ਤੋਂ ਬਿਲੋਂਗ ਕਰਦੀ ਆ ਧੀ, ਜਿੱਥੇ ਇਹਨਾਂ ਦੇ ਪੁਰਖਿਆਂ ਨੇ, ਇਹਨਾਂ ਦੇ ਵੱਡ ਵਡੇਰਿਆਂ ਨੇ ਇਹ ਪਿਰਤ ਪਾਈ ਹੋਈ ਸੀ ਵੀ ਕੁੜੀਆਂ ਪੜ੍ਹਦੀਆਂ ਨਹੀਂ ਹੁੰਦੀਆਂ, ਮੁੰਡੇ ਪੜ੍ਹਦੇ ਆ। ਔਰ ਉੱਥੇ ਇਹ ਪਿਰਤ ਪਾਈ ਹੋਈ ਸੀ ਵੀ ਮੁੰਡੇ ਕੰਮ ਕਰਦੇ ਆ, ਕੁੜੀਆਂ ਕੰਮ ਨਹੀਂ ਕਰਦੀਆਂ, ਘਰ ਦਾ ਕੰਮ ਹੀ ਦੇਖਦੀਆਂ। ਪਰ ਆਰਤੀ ਨੇ ਉਸ ਲਕੀਰ ਨੂੰ ਤੋੜ ਕੇ ਅੱਜ ਪੜ੍ਹਾਈ ਦੇ ਵਿੱਚ ਆਪਣਾ ਕਦਮ ਰੱਖਿਆ। ਜਿਸ ਦਿਨ ਆਰਤੀ ਨੂੰ ਅਸੀਂ ਲੈ ਕੇ ਆਏ ਸੀ, ਉਸ ਦਿਨ ਦੀਆਂ ਵੀ ਤਸਵੀਰਾਂ ਦੇਖੋ। ਜਿਸ ਦਿਨ ਆਰਤੀ ਸਕੂਲੇ ਗਈ, ਸਕੂਲੇ ਜਾਣਾ ਸ਼ੁਰੂ ਕੀਤਾ, ਫਿਰ ਆਰਤੀ ਨੇ ਆਪਣੀ ਕਲਾਸ ਦੇ ਵਿੱਚੋਂ ਅੱਵਲ ਆਉਣਾ ਸ਼ੁਰੂ ਕੀਤਾ। ਅੱਜ ਸੈਕੰਡ ਪੋਜੀਸ਼ਨ ਤੇ ਆਈ ਇਸ ਵਾਰ ਕਲਾਸ ਚੋਂ। ਸਿਰਫ ਮੈਥ ਦੇ ਦੋ ਇਹਦੇ ਜਿਹੜੇ ਸਮ ਸੀਗੇ ਉਹ ਸਹੀ ਨਹੀਂ ਸੀਗੇ, ਬਾਕੀ ਸਾਰੇ ਪੇਪਰਾਂ ਦੇ ਵਿੱਚੋਂ 100 ਐਂਡ 100 ਨੰਬਰ ਇਹਨੂੰ ਮਿਲੇ ਆ। ਔਰ ਸੈਕੰਡ ਪੋਜੀਸ਼ਨ ਤੇ ਆਈ ਆ ਆਪਣੀ ਕਲਾਸ ਦੇ ਵਿੱਚੋਂ। ਹੁਣ ਤੀਜੀ ਚ ਹੋ ਗਈ ਪੁੱਤ ਤੂੰ? ਹੁਣ ਚੌਥੀ ਦੇ ਵਿੱਚ ਹੋ ਗਈ।
ਨਹੀਂ, ਚੌਥੀ ਚ।
ਤੀਜੀ ਕਲਾਸ ਦੇ ਇਹਨੇ ਹੁਣ ਪੇਪਰ ਦਿੱਤੇ, ਤੀਜੀ ਕਲਾਸ ਦੇ ਵਿੱਚੋਂ ਇਹ ਦੂਜੇ ਨੰਬਰ ਤੇ ਆਈ ਹੈ। ਤੇ ਇਹਦੀ ਰਾਈਟਿੰਗ ਇੰਨੀ ਸੋਹਣੀ ਆ, ਇਹਦੀ ਪੜ੍ਹਾਈ, ਇਹਦਾ ਪੜ੍ਹਨ ਦਾ ਤਰੀਕਾ ਬਹੁਤ ਹੀ ਸਾਡੀ ਜੀਨੀਅਸ ਆ ਧੀ ਇਹ। ਤੇ ਬਾਕੀ ਸਾਡੇ ਸਾਰੇ ਬੱਚੇ ਵੀ, ਇਹ ਹਜੇ ਛੋਟੇ ਬੱਚੇ ਆ, ਜਿਹਨਾਂ ਦੀ ਪੇਰੈਂਟਸ ਮੀਟਿੰਗ ਆ, ਅਸੀਂ ਪੇਰੈਂਟਸ ਮੀਟਿੰਗ ਤੇ ਚੱਲੇ ਆ PTM ਤੇ। ਬਾਕੀ ਜਿਹੜੇ ਬੱਚੇ ਆ ਸਾਰੇ ਵੱਡੇ ਬੱਚੇ ਸਾਈਕਲਾਂ ਤੇ ਚਲੇ ਗਏ ਨੇ ਤੇ ਛੋਟੇ ਬੱਚੇ ਜਿਹੜੇ ਆਟੋ ਤੇ ਚਲੇ ਗਏ ਨੇ। ਕਰੀਬ 32-33 ਬੱਚੇ ਨੇ ਸਾਡੇ ਪਰਿਵਾਰ ਦੇ ਵਿੱਚ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ, ਤੇ ਗੁਰੂ ਦੀ ਕਿਰਪਾ ਸਾਰੇ ਹੀ ਆਪਣੀ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਪੜ੍ਹ ਰਹੇ ਨੇ, ਬਹੁਤ ਵਧੀਆ ਨਾਮਨਾ ਕੱਟ ਰਹੇ ਨੇ। Waheguru ji ਕਾ ਖਾਲਸਾ, waheguru ਜੀ।
Waheguru.